ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਖਾਸ ਮੁਲਾਕਾਤ 'ਚ ਤੁਹਾਡਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸਾਬਕਾ income tax commissioner B S Rattan. Rattan ਸਾਹਿਬ, ਤੁਹਾਡਾ ਸਵਾਗਤ ਹੈ ਜੀ।
Thank you.
ਰਤਨ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਕਿ ਜਿਹੜੀ ਸਿਵਲ ਸੇਵਾਵਾਂ ਪ੍ਰੀਖਿਆ, ਇਹ ਤੋਂ ਭਾਵ ਕੀ ਹੈ? ਮਤਲਬ ਕੋਈ ਦਰਸ਼ਕਾਂ ਨੂੰ ਪਤਾ ਨਹੀਂ ਕਿ ਸਿਵਲ ਸੇਵਾਵਾਂ ਪ੍ਰੀਖਿਆ ਕੀ ਹੁੰਦੀ ਹੈ, ਕੀ ਹੈ, ਕੀ ਹੈ ਪ੍ਰੀਖਿਆ?
ਸਿਵਲ ਸੇਵਾਵਾਂ ਪ੍ਰੀਖਿਆ ਦੇ ਜਿਹੜੇ ਉਮੀਦਵਾਰ ਹੈ, ਉਹਨਾਂ ਨੂੰ ਜਾਣਕਾਰੀ ਦੇਣ ਤੋਂ ਪਹਿਲਾਂ ਮੈਂ ਮਸ਼ਹੂਰ ਸ਼ਾਇਰ ਸੁਰਜੀਤ ਪਾਤਰ ਦੀਆਂ ਦੋ ਸਤਰਾਂ ਕਹਾਂਗਾ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ।
ਰਾਹ ਬਣਦੇ।
ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਯੁਗਾਂ ਤੱਕ ਕਾਫਲੇ ਆਉਂਦੇ, ਇਸੇ ਸੱਚ ਦੀ ਗਵਾਹ ਬਣਦੇ। ਯੁਗਾਂ ਤੱਕ ਕਾਫਲੇ ਆਉਂਦੇ, ਇਸੇ ਸੱਚ ਦਾ ਗਵਾਹ ਬਣਦੇ। ਸੋ ਤੁਸੀਂ ਸਿਵਲ ਸੇਵਾਵਾਂ ਪ੍ਰੀਖਿਆ ਦੀ ਗੱਲ ਕੀਤੀ ਹੈ, ਜਿਹੜੀ ਕਿ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਜਿਹੜਾ ਹੈ ਭਾਰਤ ਸਰਕਾਰ ਦਾ, ਉਹਦੇ ਵੱਲੋਂ ਆਯੋਜਿਤ ਕੀਤੀ ਜਾਂਦੀ ਹੈ। ਤਕਰੀਬਨ ਹਰ ਸਾਲ ਇਹ ਪ੍ਰੀਖਿਆ ਹੁੰਦੀ ਹੈ ਔਰ ਇਸ ਪ੍ਰੀਖਿਆ ਦੇ ਵਿੱਚ I A S Indian Administrative Service, I P S Indian Police Service, I F S Indian Foreign Service ਅਤੇ ਇੰਡੀਅਨ ਫੋਰੈਸਟ ਸਰਵਿਸ ਔਰ ਇਹਨਾਂ ਤੋਂ ਇਲਾਵਾ ਜਿਹੜੀਆਂ ਨੇ Indian Revenue Service, I R S, I R S T S, Indian Audit Account Service, Defence Account Service ਔਰ ਤਕਰੀਬਨ ਕੁਝ ਆਲ ਇੰਡੀਆ ਸਰਵਿਸਿਜ਼ ਨੇ ਤੇ ਕੁਝ ਸੈਂਟਰਲ ਸਰਵਿਸਿਜ਼ ਨੇ। ਕਲਾਸ ਵਨ ਦੀਆਂ ਚੁਰੰਜਾ ਸੈਂਟਰਲ ਸਰਵਿਸ ਕਲਾਸ ਵਨ ਨੇ ਔਰ ਤਕਰੀਬਨ ਸਤਾਈ ਜਿਹੜੀਆਂ ਨੇ ਉਹ ਕਲਾਸ ਟੂ ਦੀਆਂ ਸਰਵਿਸਿਜ਼ ਹੀ ਇਸ ਦੇ ਵਿੱਚ ਸ਼ਾਮਲ ਨੇ। ਸੋ ਇਹ ਉੱਚ ਉੱਚ ਕੋਟੀ ਦੀ ਪ੍ਰੀਖਿਆ ਹੈ, ਸਿਵਲ ਸੇਵਾਵਾਂ ਪ੍ਰੀਖਿਆ ਹੈ ਔਰ ਇਹ ਯੂਪੀਐਸਸੀ ਵੱਲੋਂ ਲਈ ਜਾਂਦੀ ਹੈ। ਸਟੇਟਾਂ ਵੱਲੋਂ ਵੀ ਆਪਣੇ ਆਪਣੇ ਸੂਬਿਆਂ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੀਖਿਆ ਲਈ ਜਾਂਦੀ ਹੈ, ਜਿਸ ਤਰ੍ਹਾਂ ਪੀਸੀਐਸ ਹੈ, ਐਚਏਐਸ ਹੈ, ਰਾਜਸਥਾਨ ਐਡਮਿਨਿਸਟ੍ਰੇਟਿਵ ਸਰਵਿਸ ਹੈ। ਹਰ ਸੂਬੇ ਨੇ ਆਪਣਾ ਆਪਣਾ ਨਾਮ ਰੱਖਿਆ ਹੋਇਆ ਹੈ ਅਲੱਗ-ਅਲੱਗ।
ਯੂਪੀਐਸਸੀ ਪ੍ਰੀਖਿਆ ਜਿਹੜੀ, ਤਾਂ ਇਹਦੇ ਲਈ ਉਮਰ ਹੱਦ ਦੀ ਕੋਈ ਸੀਮਾ ਹੈ, ਕੋਈ ਪੈਰਾਮੀਟਰ ਹੈ ਉਮਰ ਦਾ?
ਇਸ ਦੇ ਵਿੱਚ ਉਮਰ ਦੀ ਹੱਦ ਜਿਹੜੀ ਹੈ ਇੱਕੀ ਸਾਲ ਤੋਂ ਲੈ ਕੇ ਬੱਤੀ ਸਾਲ ਤੱਕ ਹੈ, ਪਹਿਲੀ ਗੱਲ। ਦੂਸਰੀ ਯੋਗਤਾ ਜਿਹੜੀ ਹੈ ਇਹਦੇ ਵਿੱਚ ਹੈ ਕਿ ਗ੍ਰੈਜੂਏਟ ਹੋਣਾ ਜ਼ਰੂਰੀ ਹੈ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਜਾਂ ਐਸੀ ਸੰਸਥਾ ਤੋਂ ਜਿਹੜੀ ਯੂਨੀਵਰਸਿਟੀ ਦੇ ਬਰਾਬਰ ਦੀ ਹੋਵੇ, ਉਥੋਂ ਗ੍ਰੈਜੂਏਸ਼ਨ ਦੀ ਜਿਹੜੀ ਡਿਗਰੀ ਹੈ ਉਹ ਹੋਣਾ ਜ਼ਰੂਰੀ ਹੈ। ਇਹ ਦੋ ਜਿਹੜੀਆਂ ਚੀਜ਼ਾਂ ਨੇ। ਇਹ ਪ੍ਰੀਖਿਆ ਜਿਹੜੀ ਹੈ ਤਿੰਨ ਗੇੜਾਂ ਵਿੱਚ ਲਈ ਜਾਂਦੀ ਹੈ, ਤਿੰਨ ਫੇਜ਼ਸ ਨੇ ਇਹਦੇ ਵਿੱਚ। ਪਹਿਲਾ ਗੇੜ ਜਿਹਨੂੰ ਅਸੀਂ ਮੁੱਢਲੀ ਪ੍ਰੀਖਿਆ ਕਹਿੰਦੇ ਆ ਜਾਂ ਜਿਸ ਨੂੰ ਅਸੀਂ ਸਕਰੀਨਿੰਗ ਟੈਸਟ ਵੀ ਕਹਿੰਦੇ ਆ। ਸੋ ਪਹਿਲੀ ਪ੍ਰੀਖਿਆ ਦੇ ਵਿੱਚ ਕੇਵਲ ਸਕਰੀਨਿੰਗ ਟੈਸਟ ਹੁੰਦਾ ਹੈ। ਦੂਜੀ ਜਿਹੜਾ ਹੈ ਫੇਜ਼ ਹੈ, ਉਹ ਇਹਦੇ ਵਿੱਚੋਂ ਕਾਮਯਾਬ ਹੋਣ ਵਾਲੇ ਜਿਹੜੇ ਕੈਂਡੀਡੇਟਸ ਨੇ, ਉਹ ਕੈਂਡੀਡੇਟਸ ਜਿਹੜੇ ਮੁੱਖ ਪ੍ਰੀਖਿਆ, ਯਾਨੀ ਮੇਨ ਜਿਹੜੀ ਪ੍ਰੀਖਿਆ ਹੈ, ਜਿਹਨੂੰ ਅਸੀਂ ਰਿਟਨ ਐਗਜ਼ਾਮ ਕਹਿੰਦੇ ਆ, ਉਹ ਦਿੰਦੇ ਨੇ। ਔਰ ਜਿਹੜੇ ਵਿਅਕਤੀ ਜਾਂ ਜਿਹੜੇ ਪ੍ਰੀਖਿਆਰਥੀ ਰਿਟਨ ਐਗਜ਼ਾਮ ਦਿੰਦੇ ਨੇ, ਉਹਦੇ ਵਿੱਚੋਂ ਫਿਰ ਪੋਸਟਾਂ ਦੇ ਮੁਤਾਬਕ ਇੰਟਰਵਿਊ ਵਾਸਤੇ ਜਿਹੜੇ ਹੈ ਉਹ ਚੁਣੇ ਜਾਂਦੇ ਨੇ ਕੈਂਡੀਡੇਟ।
ਇਹਦੀ ਜਿਹੜੀ ਤਿਆਰੀ ਹੈ, ਖਾਸ ਕਰਕੇ ਮੇਨ ਤਿਆਰੀ, ਉਹ ਵਿਸ਼ੇਸ਼ ਤਿਆਰੀ ਪਹਿਲਾਂ ਹੀ ਕੋਈ ਟੈਸਟ ਵਗੈਰਾ ਜਾਂ ਕਿਸੇ ਇੰਸਟੀਚਿਊਟ ਦੇ ਵਿੱਚ ਜਾਓਗੇ?
ਰੁਪਾਣਾ ਸਾਹਿਬ, ਇਹ ਜਿਹੜੀ ਤਿਆਰੀ ਹੈ, ਇਹ ਕੋਈ ਤਿਆਰੀ ਇੱਕ ਦਿਨ ਦੀ ਨਹੀਂ ਹੈ, ਔਰ ਇਹ ਤਿਆਰੀ ਇਸ ਤਰ੍ਹਾਂ ਦੀ ਹੈ ਕਿ ਦਸਵੀਂ ਤੋਂ ਬਾਅਦ, ਪਲੱਸ ਟੂ ਤੋਂ ਬਾਅਦ ਜਿਹੜਾ ਹੈ ਬੱਚਾ, ਉਹਦਾ ਐਪਟੀਟਿਊਡ ਜਿਹੜਾ ਹੈ, ਉਹਦਾ ਦ੍ਰਿਸ਼ਟੀਕੋਣ, ਉਸ ਦਾ ਜਿਹੜਾ ਨਜ਼ਰੀਆ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ ਕਿ ਉਹ ਮੁਕਾਬਲੇ ਦੀ ਪ੍ਰੀਖਿਆ ਦੇ ਵਿੱਚ ਜਾਣ ਦੇ ਕਾਬਲ ਹੋਵੇ, ਕਿਉਂਕਿ ਇਹ ਇੱਕ ਮਹਿਜ ਇਮਤਿਹਾਨ ਪਾਸ ਕਰਨ ਵਾਲੀ ਗੱਲ ਨਹੀਂ। ਇਸ ਦੇ ਵਿੱਚ ਬਹੁਤ ਮਿਹਨਤ, ਲਗਨ, ਦੇਸ਼ ਭਗਤੀ ਭਾਵਨਾ ਵਾਲੇ ਜਿਹੜੇ ਖਿਆਲ ਹੈ ਉਹ ਹੋਣੇ ਚਾਹੀਦੇ ਨੇ, ਔਰ ਕੁਰਬਾਨੀ ਦਾ ਜਜ਼ਬਾ ਹੋਣਾ ਚਾਹੀਦਾ ਹੈ, ਔਰ ਜਿਹੜੇ ਮੁੱਦੇ ਨੇ, ਜਿਹੜੇ ਮਸਲੇ ਨੇ, ਉਹਨਾਂ ਦੀ ਪਕੜ ਹੋਣੀ ਚਾਹੀਦੀ ਹੈ, ਔਰ ਗਿਆਨ ਭੰਡਾਰ ਇੰਨਾ ਵਿਸ਼ਾਲ ਹੋਣਾ ਚਾਹੀਦਾ ਹੈ ਕਿ ਉਹ ਭਾਰਤ ਵਰਸ਼ ਦੀ ਜਿਹੜੀ ਹੈ ਡਾਈਵਰਸਿਟੀ, ਕਿਉਂਕਿ ਭਿੰਨਤਾ ਹੈ।
ਮੇਨ ਜਨਰਲ ਨੌਲੇਜ ਤੇ ਡਿਪੈਂਡ ਕਰਦਾ ਕਿ ਜਨਰਲ ਨੌਲੇਜ ਚ
ਹਾਂ, ਜਨਰਲ ਜਨਰਲ ਨੌਲੇਜ ਤੇ। ਹਾਂ, ਮੈਂ ਤੁਹਾਨੂੰ ਦੱਸਾਂਗਾ ਕਿ ਜਿਹੜੀ ਪਹਿਲਾ ਗੇੜ ਹੈ ਉਹਦੇ ਵਿੱਚ, ਕਿਉਂਕਿ ਟੈਕਨੀਕਲੀ ਪਹਿਲਾ ਗੇੜ ਹੈ ਜਿਹੜਾ ਉਹ ਬਹੁਤ ਮਹੱਤਵਪੂਰਨ ਹੈ, ਉਹਦੇ ਵਿੱਚ ਦੋ ਪੇਪਰ ਨੇ। ਪਹਿਲਾ ਤਾਂ ਜਨਰਲ ਸਟੱਡੀਜ਼ ਦਾ, ਆਮ ਵਾਕਫੀਅਤ ਦਾ ਪੇਪਰ ਹੈ, ਔਰ ਦੂਸਰਾ ਪੇਪਰ ਜਿਹੜਾ ਹੈਗਾ ਉਹ ਇੰਗਲਿਸ਼ ਦਾ ਹੈ। ਇੰਗਲਿਸ਼ ਦਾ ਮਤਲਬ ਸਿੰਪਲ ਇੰਗਲਿਸ਼ ਹੈ, ਕੋਈ ਬਹੁਤ ਟਫ ਉਹਦੇ ਵਿੱਚ ਇੰਗਲਿਸ਼ ਨਹੀਂ ਹੈ। ਸੋ ਇਹ
ਕੀ ਲੈਂਗੁਏਜ ਵਿੱਚ ਸਾਰੀ ਇੰਗਲਿਸ਼ ਹੈ ਜਾਂ ਉਹਦੇ ਵਿੱਚ ਤੁਸੀਂ ਆਪਣੀ ਸਟੇਟ ਲੈਂਗੁਏਜ ਵੀ ਕਰ ਸਕਦੇ ਹੋ?
ਜਿਹੜੀ ਤੁਸੀਂ ਗੱਲ ਕੀਤੀ ਹੈ ਮੀਡੀਅਮ ਦੀ, ਮੀਡੀਅਮ ਆਫ ਐਗਜ਼ਾਮੀਨੇਸ਼ਨ ਜਿਹੜਾ ਹੈ ਉਹ ਸੰਵਿਧਾਨ ਦੀ ਅੱਠਵੀਂ ਸੂਚੀ ਮੁਤਾਬਕ ਬਾਈ ਖੇਤਰੀ ਭਾਸ਼ਾਵਾਂ ਨੇ, ਉਹਨਾਂ ਦੇ ਵਿੱਚੋਂ ਕਿਸੇ ਵੀ ਭਾਸ਼ਾ ਨੂੰ ਅਡਾਪਟ ਕਰ ਸਕਦਾ ਹੈ ਔਰ ਉਸ ਦੇ ਵਿੱਚ, ਹਾਂ, ਪੰਜਾਬੀ ਸ਼ਾਮਲ ਹੈ।
ਪੰਜਾਬੀ ਸ਼ਾਮਲ, ਪੰਜਾਬੀ ਹੈ
ਉਹਦੇ ਵਿੱਚ ਬਾਈ ਭਾਸ਼ਾਵਾਂ ਨੇ, ਪਹਿਲਾਂ ਅਠਾਰਾਂ ਸੀ, ਹੁਣ ਲੇਟੈਸਟ ਜਿਹੜੀਆਂ ਬਾਈ ਨੇ। ਸੋ ਇਹਦਾ ਇਹ ਕਹਿਣ ਦਾ ਭਾਵ ਹੈ ਕਿ ਕਿਉਂਕਿ ਉਮੀਦਵਾਰਾਂ ਵਾਸਤੇ, ਆਪਾਂ ਜਿਹੜੇ ਕੈਂਡੀਡੇਟਸ ਨੇ ਉਹਨਾਂ ਵਾਸਤੇ ਗੱਲ ਕਰਦੇ ਹਾਂ ਕਿ ਖੇਤਰੀ ਭਾਸ਼ਾ ਦੇ ਵਿੱਚ ਜਿਹੜਾ ਲਿਖਣਾ ਬੜਾ ਮੁਸ਼ਕਲ ਹੈ, ਕਿਉਂਕਿ ਇਹਦੇ ਵਿੱਚ ਟੈਕਨੀਕਲ ਟਰਮਸ ਬਹੁਤ ਆਉਂਦੀਆਂ ਨੇ। ਜਿੰਨੇ ਵੀ ਚਾਰ ਪੇਪਰ ਨੇ ਜਨਰਲ ਨੌਲੇਜ ਦੇ, ਉਹਨਾਂ ਦੇ ਵਿੱਚ ਵੀ ਟੈਕਨੀਕਲ ਟਰਮਸ ਨੇ, ਔਰ ਬਾਕੀ ਵੀ ਜਿਹੜਾ ਹੈ ਉਹਨਾਂ ਨੂੰ ਇੰਨੀ ਮੁਹਾਰਤ, ਕਿਉਂਕਿ ਜੇ ਤੁਸੀਂ ਆਪਣੀ ਲੈਂਗੁਏਜ ਦੇ ਵਿੱਚ ਕਰਨਾ ਹੈ ਤਾਂ ਤੁਹਾਨੂੰ ਉਸ ਦੇ ਵਿੱਚ ਮੁਹਾਰਤ ਬਹੁਤ ਹੋਣੀ ਚਾਹੀਦੀ ਹੈ, ਔਰ ਫਿਰ ਤੁਸੀਂ ਸਿੰਗਲ ਆਊਟ ਹੁੰਦੇ ਹੋ।
ਕਰਨਾ,
ਸਿੰਗਲ ਆਊਟ ਦਾ ਮਤਲਬ ਹੈ ਕਿ ਜਿਹੜੇ ਬਹੁਤ ਘੱਟ, ਮਤਲਬ ਇੱਕ ਪਰਸੈਂਟ ਤੋਂ ਵੀ ਘੱਟ ਲੋਕ ਹੋਣਗੇ ਜਿਨ੍ਹਾਂ ਦੀ, ਹਾਂ ਹਾਂ, ਉਹਨਾਂ ਦੇ ਵਿੱਚ।
ਫਿਰ ਉਹਨਾਂ 'ਚ ਜਾ ਕੇ ਤੁਸੀਂ ਸ਼ਾਮਲ ਹੋ ਜਾਓ। ਹਾਂ, ਮੇਨ ਮੇਨ ਗੱਲ ਜਿਹੜਾ ਪਹਿਲਾ ਗੇੜ ਦਾ ਹੈਗਾ, ਉਹਦੇ 'ਚ ਕਿੰਨੇ ਪੇਪਰ ਕਿੰਨੇ ਹੋਣਗੇ ਉਹਦੇ ਸਾਰੇ?
ਦੋ ਪੇਪਰ ਹੋਣੇ ਆ ਉਹਦੇ ਵਿੱਚ, ਮੁੱਢਲੀ ਪ੍ਰੀਖਿਆ 'ਚ ਦੋ ਹੀ ਪੇਪਰ ਹੋਣੇ ਆ, ਔਰ ਉਹ ਦੋਨੇ ਪੇਪਰਾਂ ਦੇ ਬੇਸ ਤੇ ਤਕਰੀਬਨ ਅੱਠ ਤੋਂ ਦਸ ਲੱਖ ਐਪਲੀਕੇਸ਼ਨ ਹੁੰਦੀਆਂ, ਜਿਹਦੇ ਚ ਪੰਜ ਲੱਖ candidate appear.
ਪਹਿਲੇ ਦੋ ਦੋਨੋਂ Written test ਹੈ ਦੋਨੋਂ?
ਨੋ, ਆਬਜੈਕਟਿਵ ਟਾਈਪ। ਹਾਂ, ਮੈਂ ਦੱਸ ਰਿਹਾ।
ਦੋਨੋਂ ਆਬਜੈਕਟਿਵ ਟਾਈਪ,
ਇਹ ਜਿਹੜੀ ਮੁੱਢਲੀ ਪ੍ਰੀਖਿਆ ਹੈ, ਇਸ ਨੂੰ ਸੀ ਸੈਟ ਵੀ ਕਹਿੰਦੇ ਆ। ਸੀ ਸੈਟ ਦਾ ਮਤਲਬ ਸਿਵਲ service ਐਪਟੀਟਿਊਡ ਟੈਸਟ। ਇਸ ਨੂੰ ਸਕਰੀਨਿੰਗ ਟੈਸਟ ਵੀ ਕਹਿੰਦੇ ਨੇ। ਸੋ ਇੱਕ ਤਰ੍ਹਾਂ ਦਾ ਇਹ ਸਕਰੀਨਿੰਗ ਟੈਸਟ ਹੈ। ਇਸ ਟੈਸਟ ਦੇ ਆਧਾਰ ਤੇ ਕੋਈ ਮੈਰਿਟ ਨਹੀਂ ਬਣਦੀ। ਇਹ ਟੈਸਟ ਕੇਵਲ ਸ਼ਨਾਖਤ ਕਰਨ ਲਈ, ਕੇਵਲ ਨਿਸ਼ਾਨਦੇਹੀ ਕਰਨ ਲਈ ਹੈ ਕਿ ਕਿਹੜੇ-ਕਿਹੜੇ ਐਸੇ ਵਿਦਿਆਰਥੀ ਹੈ ਜਿਹੜੇ ਇਸ ਚੀਜ਼ ਦੇ ਯੋਗ ਨੇ ਕਿ ਉਹ ਆਈਏਐਸ ਵਗੈਰਾ ਸਰਵਿਸਿਜ਼ ਦਾ ਇਮਤਿਹਾਨ ਇਮਤਿਹਾਨ ਦੇ ਸਕਣ।
ਜਿਹੜੇ ਪਾਸ ਕਰ ਸਕਦੇ ਆ,
ਪਾਸ ਦੀ ਨਹੀਂ ਗੱਲ ਇਹਦੇ ਵਿੱਚ, ਗੱਲ ਇਹ ਹੈ ਕਿ ਕੱਟ ਆਫ ਰੱਖੀ ਹੋਈ ਹੈ। ਇੱਕ ਕੱਟ ਆਫ ਹੁੰਦੀ ਹੈ, ਇਹ ਮਤਲਬ ਜਿੰਨੀਆਂ ਸਰਵਿਸਿਜ਼ ਨੇ ਉਹਦਾ ਤਕਰੀਬਨ ਬਾਰਾਂ ਗੁਣਾ ਜਾਂ ਤੇਰਾਂ ਗੁਣਾ ਜਿਹੜੇ ਕੈਂਡੀਡੇਟ ਉਹਨਾਂ ਨੇ ਸਿਲੈਕਟ ਕਰਨੇ ਹੈ ਜਾਂ ਉਹਨਾਂ ਨੂੰ ਆਇਡੈਂਟੀਫਾਈ ਕਰਨਾ ਹੈ, ਸ਼ਨਾਖਤ ਕਰਨੀ ਹੈ ਉਹਨਾਂ ਦੀ। ਤਾਂ ਉਸ ਬੇਸ ਤੇ ਕੱਟ ਆਫ ਬਣਦੀ ਹੈ ਕਿ ਟੋਟਲ ਮੈਰਿਟ ਕਿੰਨੀ ਆਈ ਹੈ ਔਰ ਉਹਨਾਂ ਦੀ ਪੰਜਾਹ ਜਾਂ ਪਚਵੰਜਾ ਪਰਸੈਂਟ ਦੇ ਵਿੱਚ ਉੱਪਰ ਇੰਨੇ ਬੱਚੇ ਆ ਸਕਦੇ ਨੇ। ਸੋ ਉਹ ਉਸ ਤਰੀਕੇ ਨਾਲ ਇਹਦੀ ਸਿਲੈਕਸ਼ਨ।
ਜਿਹੜੇ ਮੈਰਿਟ 'ਚ ਆਉਣਗੇ ਫਿਰ ਉਹੀ ਸੈਕੰਡ ਟੈਸਟ ਦੇ ਵਿੱਚ ਐਲੀਜੀਬਲ।
ਇਹ ਜਿਹੜੇ ਜਿਹੜੇ ਇਸ ਦੇ ਵਿੱਚੋਂ ਕੱਟ ਆਫ ਲਿਮਿਟ ਜਿਹੜੀ ਹੈ ਉਸ ਨੂੰ ਪਾਰ ਕਰ ਜਾਂਦੇ ਹੈ, ਉਹਨਾਂ ਨੂੰ ਹੀ ਇਨਵੀਟੇਸ਼ਨ ਆਉਂਦਾ ਹੈ, ਉਹਨਾਂ ਨੂੰ ਹੀ ਅਟੈਸਟੇਸ਼ਨ ਫਾਰਮ ਆਉਂਦਾ ਹੈ ਕਿ ਤੁਸੀਂ ਫਾਰਮ ਭਰੋ, you are eligible to appear in the final exam. So ਉਹ ਫਿਰ ਫਾਈਨਲ ਮੀਨਸ ਰਿਟਨ ਐਗਜ਼ਾਮ ਜਿਹੜਾ ਹੈ, ਉਹਦੇ ਵਿੱਚ ਅਪੀਅਰ ਹੁੰਦੇ ਨੇ।
ਮਤਲਬ ਇਹ ਮੰਨ ਲਿਆ ਜਾਵੇ ਵੀ ਜਿਹੜਾ ਪਹਿਲਾ ਪ੍ਰੀਲਿਮਿਨਰੀ ਟੈਸਟ ਹੈ ਉਹ ਤਾਂ ਸਿਰਫ ਇਹੀ ਦੇਖਣ ਲਈ ਹੈ ਕਿ ਕੀ ਤੁਸੀਂ ਪ੍ਰੀਖਿਆ ਦੇ ਸਕਦੇ ਹੋ, ਸਿਰਫ ਉਹੀ ਸ਼ਨਾਖਤ ਕਰਨ ਦੇ ਲਈ ਹੈ।
ਜੀ ਜੀ ਹਾਂ, ਬਿਲਕੁਲ,
ਅਗਰ ਤੁਸੀਂ ਉਹਦੇ ਚੋਂ ਪਾਸ ਹੁੰਦੇ ਹੋ ਫਿਰ ਤੁਹਾਡਾ ਜਿਹੜਾ ਰਿਟਨ ਟੈਸਟ ਆ ਜਿਹੜਾ ਫਿਰ ਲਿਆ ਜਾਏਗਾ।
ਹਾਂਜੀ, ਬਿਲਕੁਲ।
ਤੇ ਰਤਨ ਸਾਹਿਬ, ਕੀ ਲੱਗਦਾ ਕਿ ਜਿਹੜਾ ਪਹਿਲਾ ਪ੍ਰੀਲਿਮਿਨਰੀ ਜਿਹੜਾ ਐਗਜ਼ਾਮ ਆ ਉਹਦੇ 'ਚ ਕਿੰਨੇ ਕੁ ਵਿਦਿਆਰਥੀ ਹਰ ਸਾਲ ਜਿਹੜੇ ਹੈਗੇ ਆ ਪਾਸ ਆਊਟ ਹੁੰਦੇ ਨੇ? ਜਿਹੜੇ
ਜਿਹੜਾ ਹਰ ਸਾਲ ਕੁਆਲੀਫਾਈ ਕਰਨ ਵਾਲਾ ਸਿਸਟਮ ਹੈ, ਉਹ ਕੋਈ ਫਿਕਸ ਲਿਮਿਟ ਨਹੀਂ ਹੈ। ਜਿਸ ਤਰ੍ਹਾਂ ਹੁਣ ਦਸ ਸੌ ਛਪੰਜਾ ਨੇ, ਸੋ ਦਸ ਸੌ ਛਪੰਜਾ ਦੇ ਡਬਲ ਹੀ ਜਿਹੜਾ ਇਹਦੇ ਵਿੱਚੋਂ ਚੁਣੇ ਜਾਣੇ ਨੇ। ਪਹਿਲਾਂ ਇਹ ਰਿਟਨ ਐਗਜ਼ਾਮ ਹੋਣਾ, ਰਿਟਨ ਐਗਜ਼ਾਮ ਦੇ ਵਿੱਚੋਂ ਤਕਰੀਬਨ ਬਾਈ ਸੌ ਜਿਹੜੇ ਹੈ ਉਹਨਾਂ ਨੂੰ ਇੰਟਰਵਿਊ ਲਈ ਬੁਲਾਇਆ ਜਾਣਾ ਹੈ।
ਉਹ ਫਿਰ ਰਿਟਨ ਟੈਸਟ ਫਿਰ ਅੱਗੇ ਰਿਟਨ ਟੈਸਟ।
ਹਾਂ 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 ਤੋ ਜੇ ਜੇ ਇੱਕ ਹਜ਼ਾਰ ਹੈ ਤਾਂ ਬਾਰਾਂ ਹਜ਼ਾਰ ਲਾ ਲਓ। ਜੇ ਪੰਜ ਲੱਖ ਅਪੀਅਰ ਹੁੰਦਾ ਤਾਂ ਬਾਰਾਂ ਹਜ਼ਾਰ ਹੀ ਉਹਦੇ ਚੋਂ ਸਿਲੈਕਟ ਹੋਣੇ ਆ, ਯਾਨੀ ਉਹਦੇ ਵਿੱਚੋਂ ਸ਼ਨਾਖਤ ਕਰਨੀ ਜਿਹੜੇ ਬਾਰਾਂ ਹਜ਼ਾਰ ਹੋਣੇ ਆ।
ਤੇ ਜਿਹੜਾ ਸੈਕੰਡ ਰਿਟਨ ਟੈਸਟ ਆਉਂਦਾ ਉਹਦਾ ਕੋਈ ਟਾਈਮ ਪੀਰੀਅਡ ਵੀ ਕਿੰਨੀ ਕੁ ਦੇਰ ਬਾਅਦ?
ਹਾਂਜੀ, ਉਹ ਸਤੰਬਰ ਨੂੰ ਹੋਣਾ ਹੈ। ਤੇ ਤਕਰੀਬਨ ਚਾਰ, ਹਾਂ, ਪਹਿਲਾਂ ਹੀ ਪਹਿਲਾਂ ਇਹ ਜਨਵਰੀ ਤੋਂ ਪ੍ਰੋਸੈਸ ਸਟਾਰਟ ਹੋ ਜਾਂਦਾ।
ਇਹ ਤਿੰਨੋਂ ਡੇਟਾਂ ਪਹਿਲਾਂ ਹੀ
ਹਰ ਸਾਲ ਐਗਜ਼ਾਮ ਹੁੰਦਾ, ਜਨਵਰੀ ਤੋਂ ਪ੍ਰੋਸੈਸ ਸਟਾਰਟ ਹੋ ਕੇ ਉਹਦੇ ਵਿੱਚ ਜਿਹੜੀ ਪਹਿਲੀ ਪ੍ਰੀਖਿਆ ਹੈ, ਪ੍ਰੀਲਿਮਿਨਰੀ ਐਗਜ਼ਾਮ ਜਿਹਨੂੰ ਕਹਿੰਦੇ ਆ, ਉਹ ਕਦੋਂ ਹੋਣੀ ਹੈ, ਫਿਰ ਦੂਸਰਾ ਰਿਟਨ ਮੇਨ ਕਦੋਂ ਹੋਣਾ ਹੈ, ਫਿਰ ਉਸ ਤੋਂ ਬਾਅਦ ਇੰਟਰਵਿਊ ਕਦੋਂ ਹੋਣੀ ਹੈ। ਇਹ ਸਾਰੀਆਂ ਚੀਜ਼ਾਂ, ਈਵਨ ਡੇਟ ਆਫ ਜੁਆਇਨਿੰਗ ਵੀ ਇਹਦੇ ਵਿੱਚ ਜਿਹੜੀ ਹੈ ਉਹ ਸ਼ਾਮਲ ਹੁੰਦੀ ਹੈ ਕਿ ਹਾਂ ਹਾਂ ਪਹਿਲਾਂ ਹੀ ਪਤਾ ਹੈ ਕਿ ਉੱਥੇ, ਕਿਉਂਕਿ ਹਰ ਅਕੈਡਮੀ, ਜਿਵੇਂ National Academy of Direct Taxes ਹੈ ਨਾਗਪੁਰ ਤੋਂ, I R S ਵਾਲੇ ਉੱਥੇ ਜਾਣਗੇ, ਰੇਲਵੇ ਸਟਾਫ ਕਾਲਜ ਹੈਗਾ ਬੜੌਦਾ ਉੱਥੇ ਜਾਣਗੇ, ਬੜੌਦਾ ਜਾਣਗੇ, ਔਰ IAS ਵਾਲੇ ਮਸੂਰੀ ਜਾਣਗੇ, IPS ਵਾਲੇ ਹੈਦਰਾਬਾਦ ਜਾਣਗੇ, ਉਹ ਅਲੱਗ-ਅਲੱਗ ਜਿਹੜੀਆਂ ਨੇ।
ਉਹ ਵੀ ਵਿੱਚ ਸ਼ਾਮਲ ਪਹਿਲਾਂ ਹੀ ਜਿਹੜਾ ਕਰਤਾ ਜੀ। ਪੂਰੇ ਆਲ ਓਵਰ ਇੰਡੀਆ ਦਾ ਇੱਕੋ ਜਗ੍ਹਾ
ਆਲ ਹਾਂ, ਆਲ ਓਵਰ ਇੰਡੀਆ ਦਾ ਇੱਕੋ ਜਗ੍ਹਾ।
ਟੈਸਟ ਇੱਕੋ ਜਗ੍ਹਾ ਹੋਏਗਾ?
ਨਹੀਂ ਨਹੀਂ, ਟੈਸਟ ਤਾਂ ਵੱਖਰੇ ਵੱਖਰੇ ਸੈਂਟਰ ਨੇ ਟੈਸਟ ਲਈ।
ਪੰਜਾਬ ਸੈਂਟਰ ਬਣਦੇ ਆ?
ਹਾਂ, ਪੰਜਾਬ ਦੇ ਵਿੱਚ ਪਟਿਆਲਾ ਸੈਂਟਰ ਹੈ, ਚੰਡੀਗੜ੍ਹ ਵੀ ਸੈਂਟਰ ਹੈ।
ਹੂੰ ਜਿਹੜਾ ਸੈਕਿੰਡ ਟੈਸਟ, ਜਿਹੜਾ ਰਿਟਨ ਟੈਸਟ ਹੋਏਗਾ, ਜਿਹੜੀ ਪ੍ਰੀਖਿਆ ਹੋਏਗੀ ਪ੍ਰੀਲਿਮਿਨਰੀ ਤੋਂ ਬਾਅਦ ਸੈਕੰਡਰੀ, ਉਸ ਤੋਂ ਬਾਅਦ ਫਿਰ ਉਹਦੇ ਚ ਕਿਹੜੇ ਕਿਹੜੇ ਵਿਸ਼ਿਆਂ ਨੂੰ ਮੇਨ ਰੱਖਿਆ ਜਾਂਦਾ ਹੈ?
ਹਾਂ ਹਾਂ, ਜਿਹੜੇ ਵੀ ਇਸ ਪ੍ਰੀਖਿਆ ਨੂੰ ਪਾਸ ਕਰਦੇ ਨੇ ਜਾਂ ਇਸ ਦੇ ਚਾਹਵਾਨ ਹੁੰਦੇ ਹੈ, ਉਹਨਾਂ ਦਾ ਇੱਕ ਮਿਸ਼ਨ ਹੁੰਦਾ ਹੈ, ਇੱਕ ਜਨੂੰਨ ਹੁੰਦਾ ਉਹਨਾਂ ਦਾ, ਔਰ ਉਹ ਜਨੂੰਨ ਅਗਰ ਨਹੀਂ ਹੁੰਦਾ ਤਾਂ ਉਹ ਇਹ ਪ੍ਰੀਖਿਆ ਪਾਸ ਨਹੀਂ ਹੁੰਦੀ, ਕਿਉਂਕਿ ਇਹ ਕਿ ਮਹਿਜ ਇਹ ਇਮਤਿਹਾਨ ਲੈਣ ਦੀ ਕਿਰਿਆ ਨਹੀਂ ਹੈ, ਇਹ ਇੱਕ ਬਹੁਤ ਵੱਡੀ ਪ੍ਰੀਖਿਆ, ਇੱਕ ਬਹੁਤ ਵੱਡਾ ਐਸੀ ਚੀਜ਼ ਹੈ ਜਿਹਦੇ ਵਿੱਚ ਕਿ ਉਹਨਾਂ ਦੀ ਲਗਨ, ਮਿਹਨਤ, ਉਹਨਾਂ ਦੀ ਜਿਹੜੀ ਹੈ ਡਿਵੋਸ਼ਨ ਬਹੁਤ ਜ਼ਰੂਰੀ ਹੈ।
ਜੇ ਤੁਸੀਂ ਵੱਡੇ ਵੱਡੇ ਸਟੇਟਾਂ ਚਲਾਉਣੀਆਂ, ਵੱਡੇ ਵੱਡੇ ਅਦਾਰੇ ਚਲਾਉਣੇ ਨੇ ਵੱਡੇ ਸਰਕਾਰੀ, ਵੀ ਸੈਕੰਡਰੀ ਜਿਹੜੀ ਪ੍ਰੀਖਿਆ ਆਏਗੀ ਰਿਟਨ ਦੇ ਵਿੱਚ, ਉਹ ਕਿਹੜੇ ਕਿਹੜੇ ਵਿਸ਼ੇ ਸ਼ਾਮਲ ਉਹਦੇ 'ਚ ਹੋਣਗੇ ਜ਼ਿਆਦਾ ਕਰ?
ਜਿਹੜੀ ਰਿਟਨ ਪ੍ਰੀਖਿਆ ਜਿਹਨੂੰ ਆਪਾਂ ਕਹਿੰਦੇ ਹਾਂ ਦੂਸਰੇ ਗ੍ਰੇਡ ਦੀ, ਉਹਦੇ ਵਿੱਚ ਦੋ ਤਰ੍ਹਾਂ ਦੇ ਪੇਪਰ ਨੇ। ਪਹਿਲੇ ਦੋ ਪੇਪਰ ਨੇ ਜਿਹਦੇ ਵਿੱਚ ਪਹਿਲਾ ਪੇਪਰ ਹੈ ਲੈਂਗੁਏਜ ਦਾ, ਯਾਨੀ ਕੋਈ ਵੀ ਲੈਂਗੁਏਜ ਦਾ, ਆਪਣੀ ਪੰਜਾਬੀ ਹੈ, ਹਿੰਦੀ ਹੈ ਜਾਂ ਡੋਗਰੀ ਹੈ ਜਾਂ ਅਸਾਮੀ ਹੈ, ਕੋਈ ਵੀ ਇੱਕ ਭਾਸ਼ਾ ਜਿਹੜੀ ਹੈ ਤੁਸੀਂ ਲੈਣੀ ਹੈ ਔਰ ਉਸ ਭਾਸ਼ਾ ਦੀ ਤੁਹਾਨੂੰ ਮਾਸਟਰੀ ਹੋਣੀ ਚਾਹੀਦੀ ਹੈ। ਮਾਸਟਰੀ ਇਨ ਦੀ ਸੈਂਸ ਕਿ ਤੁਹਾਨੂੰ ਉਸ ਦੀ ਕੰਪਲੀਟ ਨੌਲੇਜ ਹੋਣੀ ਚਾਹੀਦੀ ਹੈ ਤਾਂ ਕਿ ਤੁਸੀਂ ਉਹਨੂੰ ਅੱਛੀ ਤਰ੍ਹਾਂ ਪੇਪਰ ਸੋਲਵ ਕਰ ਸਕੋ। ਦੂਜਾ ਪੇਪਰ ਜਿਹੜਾ ਹੈਗਾ ਉਹ ਵੀ ਹਿਸਟਰੀ ਤੇ ਕਲਚਰ ਦਾ ਹੈ ਔਰ ਉਹਦੇ ਵਿੱਚ ਵੀ ਐਸੇ ਵਗੈਰਾ ਹੈ। ਔਰ ਇਹ ਜਿਹੜੇ ਦੋਨੋਂ ਪੇਪਰ ਨੇ ਸਿਰਫ ਕੁਆਲੀਫਾਈਂਗ ਨੇਚਰ ਦੇ। ਕੁਆਲੀਫਾਈਂਗ ਦਾ ਭਾਵ ਹੈ ਕਿ ਇਹਨਾਂ ਦੋਨਾਂ ਪੇਪਰਾਂ ਦੇ ਬੇਸ ਤੇ ਹੀ ਜਿਹੜੀ ਅਗਲੇ ਪੇਪਰਾਂ ਦੀ ਮੈਰਿਟ ਬਣਨੀ ਹੈ। ਸੋ ਦੋ ਪੇਪਰ ਤਾਂ ਇਹ ਹੋ ਗਏ।
ਰਿਟਨ ਪ੍ਰੀਖਿਆ ਜਿਹੜੀ ਹੈਗੀ ਆ ਵੀ ਉਹਦੇ 'ਚ ਕਿਹੜੇ ਕਿਹੜੇ ਜਿਹੜੇ ਵਿਸ਼ੇ ਨੇ ਉਹ ਜ਼ਿਆਦਾ?
ਜੀ, ਪਹਿਲੇ ਤਾਂ ਮੈਂ ਇਹ ਦੱਸ ਚੁੱਕਿਆ ਕਿ ਵੀ ਦੋ ਪੇਪਰ ਨੇ ਕੁਆਲੀਫਾਈਂਗ ਨੇਚਰ ਦੇ, ਜਿਹਦੇ 'ਚ ਮਾਡਰਨ ਇੰਡੀਅਨ ਲੈਂਗੁਏਜ ਹੈ, ਸਾਰੀਆਂ ਉਹਦੇ 'ਚ ਭਾਸ਼ਾਵਾਂ ਆ ਜਾਂਦੀਆਂ, ਜਿਹਨੇ ਜਿਹੜੀ ਸਿਲੈਕਟ ਕਰਨੀ ਉਹ ਕਰ ਸਕਦਾ ਹੈ। ਔਰ ਦੂਸਰੇ ਨੰਬਰ 'ਤੇ ਇੰਗਲਿਸ਼ ਦਾ ਪੇਪਰ ਹੈ, ਜਿਹਦੇ ਵਿੱਚ ਇੰਗਲਿਸ਼ ਐਸੇ ਜਾਂ ਉਹਦੀ ਗ੍ਰਾਮਰ ਵਗੈਰਾ ਹੁੰਦੀ ਹੈ। ਉਸ ਤੋਂ ਬਾਅਦ ਪੇਪਰ ਜਿਹੜੇ ਸ਼ੁਰੂ ਹੁੰਦੇ ਨੇ, ਜਿਨ੍ਹਾਂ ਪੇਪਰਾਂ ਦੇ ਆਧਾਰ 'ਤੇ ਮੈਰਿਟ ਬਣਨੀ ਹੈ, ਉਹ ਪਹਿਲਾ ਪੇਪਰ ਐਸੇ ਦਾ, ਯਾਨੀ ਐਸੇ ਦੇ ਪੇਪਰ ਦੇ ਵਿੱਚ ਤਕਰੀਬਨ ਸੱਤ ਟੌਪਿਕਸ ਹੁੰਦੇ ਨੇ ਔਰ ਉਹਨਾਂ ਟੌਪਿਕਸ ਦੇ ਵਿੱਚੋਂ ਤੁਸੀਂ ਇੱਕ ਟੌਪਿਕ ਸਿਲੈਕਟ ਕਰਨਾ ਹੈ ਔਰ ਉਸ 'ਤੇ ਹੀ ਤੁਸੀਂ ਉਹ ਐਸੇ ਲਿਖਣਾ ਹੈ। ਸੋ ਐਸੇ ਤੋਂ ਬਾਅਦ ਤਕਰੀਬਨ ਚਾਰ ਪੇਪਰ ਜਿਹੜੇ ਨੇ ਉਹ ਹੈਗੇ ਜਨਰਲ ਨੌਲੇਜ ਦੇ, ਜਨਰਲ ਸਟੱਡੀਜ਼ ਜਿਨ੍ਹਾਂ ਨੂੰ ਕਹਿੰਦੇ ਆ, ਜਿਹਨੂੰ ਆਮ ਵਾਕਫੀਅਤ ਵੀ ਕਹਿੰਦੇ ਆ ਆਪਾਂ। ਉਸ ਦੇ ਵਿੱਚ ਇੱਕ, ਦੋ, ਤਿੰਨ, ਚਾਰ ਕਰਕੇ ਪੇਪਰ ਨੇ। ਜਿਸ ਤਰ੍ਹਾਂ ਪਹਿਲੇ ਪੇਪਰ ਦੇ ਵਿੱਚ Indian culture, heritage, world culture, world heritage, Then ਦੂਸਰੇ ਦੇ ਵਿੱਚ history, Indian history, world history, geography, economics. So ਇਹਨਾਂ ਤਿੰਨ ਪੇਪਰਾਂ 'ਚ ਸਾਰੇ।
ਇਹ ਸਰ ਇੱਕੋ ਦਿਨ ਹੀ ਹੋਣੇ ਪੇਪਰ?
ਨਹੀਂ, ਇਹ ਤਾਂ ਮਹੀਨਾ ਲੱਗਦਾ ਪੇਪਰ ਦੇਣ ਤੇ। ਹਾਂ, ਅਲੱਗ-ਅਲੱਗ ਡੇਟਾਂ ਤੇ।
ਅਲੱਗ-ਅਲੱਗ ਸਮੇਂ ਤੇ ਅਲੱਗ-ਅਲੱਗ। ਹਾਂ,
ਜਿਹੜੇ ਚਾਰ ਜਨਰਲ ਨੌਲੇਜ ਦੇ ਆਮ ਵਾਕਫੀਅਤ ਦੇ ਪੇਪਰ ਹੈ, ਉਹਨਾਂ ਦੇ ਵਿੱਚ ਸਾਰੇ ਸਬਜੈਕਟਸ ਤਕਰੀਬਨ ਮੇਨ ਜਿਹੜੇ ਨੇ, history, economics, political science, social studies ਔਰ ਈਵਨ ਕਮਰਸ ਔਰ ਥੋੜਾ ਬਹੁਤ ਜਿਹੜਾ ਹੈ ਮੈਥ, ਉਹ ਜਾਣਕਾਰੀ ਦੇ ਵਿੱਚ ਆਉਂਦਾ ਹੈ। ਚੌਥਾ ਪੇਪਰ ਇਹਨਾਂ ਦੇ ਵਿੱਚ, ਪਹਿਲੇ ਤਿੰਨ ਪੇਪਰਾਂ ਨੂੰ ਛੱਡ ਕੇ ਚੌਥਾ ਪੇਪਰ ਐਥਿਕਸ ਦਾ ਹੈ। ਐਥਿਕਸ ਦਾ ਭਾਵ ਹੈ ਨੀਤੀ ਸ਼ਾਸਤਰ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ। ਪਰ ਇਹ ਐਥਿਕਸ ਦਾ ਪੇਪਰ ਇਸ ਕਰਕੇ ਮਹੱਤਵਪੂਰਨ ਹੈ ਕਿ ਇਹਦੇ ਵਿੱਚ ਜਿਹੜੇ ਨਵੇਂ ਆਫੀਸਰਸ ਨੇ, ਨਵੇਂ ਆਉਣ ਵਾਲੇ ਜਿਹੜੇ ਨੇ, ਉਹਨਾਂ ਨੂੰ ਚੰਗੇ ਮਾੜੇ ਦੀ, ਭਲੇ ਬੁਰੇ ਦੀ ਪਹਿਚਾਣ ਜਿਹੜੀ ਹੈ ਹੋਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਉਹਨਾਂ ਨੂੰ ਇਸ ਪੇਪਰ ਦੇ ਰਾਹੀਂ ਅਜਿਹੀ ਸਿੱਖਿਆ ਦਿੱਤੀ ਜਾਂਦੀ ਹੈ ਕਿ ਉਹ ਨੈਤਿਕ ਕਦਰਾਂ ਕੀਮਤਾਂ ਤੋਂ ਜਾਣੂ ਹੋਣ, ਉਹ ਆਪਣੇ ਸੱਭਿਆਚਾਰ ਤੋਂ ਜਾਣੂ ਹੋਣ, ਉਹ ਆਪਣੇ ਜਿਹੜੇ ਜ਼ਿੰਦਗੀ ਦੇ ਜੀਵਨ ਸ਼ੈਲੀ ਦੇ ਚੰਗੇ ਅਸੂਲ ਨੇ, ਉਹ ਅਸੂਲ ਗ੍ਰਹਿਣ ਕਰ ਸਕਣ। ਸੋ ਇਹ ਪੇਪਰ ਇਸ ਵਾਸਤੇ ਪ੍ਰਸਕ੍ਰਾਈਬ ਕੀਤਾ ਗਿਆ ਹੈ। ਇਸ ਤੋਂ ਬਾਅਦ ਫਿਰ ਜਿਹੜਾ ਛੇਵਾਂ ਤੇ ਸੱਤਵਾਂ ਪੇਪਰ ਹੈ, ਉਹਦੇ ਵਿੱਚ ਆਪਸ਼ਨਲ ਪੇਪਰ ਆ ਜਾਂਦਾ ਹੈ, ਯਾਨੀ ਅਖਤਿਆਰੀ ਵਿਸ਼ਾ ਆ ਜਾਂਦਾ ਹੈ। ਉਹ ਵਿਸ਼ਾ ਜਿਹੜਾ ਸਾਰੇ ਸਬਜੈਕਟਸ ਦੇ ਵਿੱਚੋਂ ਚੁਣਨਾ ਹੁੰਦਾ। ਸਾਰੇ ਸਬਜੈਕਟਸ ਦਾ ਮਤਲਬ ਕਿ ਯੂ ਪੀ ਐਸ ਸੀ ਨੇ ਤਕਰੀਬਨ ਪੱਚੀ ਸਬਜੈਕਟਸ ਦਿੱਤੇ ਨੇ, ਜਿਹਦੇ ਵਿੱਚ history, political science, geography, commerce, architect, engineering, medical, ਯਾਨੀ ਹਰ ਤਰ੍ਹਾਂ ਦੇ ਸਬਜੈਕਟਸ ਇਹਦੇ ਵਿੱਚ ਆ ਜਾਂਦੇ ਨੇ। ਤੇ ਪਲੱਸ ਇਹਦੇ ਵਿੱਚ ਇੱਕ ਸਬਜੈਕਟ ਐਸਾ ਵੀ ਹੈ ਕਿ ਉਹ ਲੈਂਗੁਏਜ ਦਾ ਹੈ। ਤੋਂ ਲੈਂਗੁਏਜ ਜੀ, ਇੱਕ ਪੇਪਰ ਜਿਹੜਾ ਹੈ, ਸਬਜੈਕਟ ਹੈ, ਉਹ ਚੁਣਨਾ ਹੁੰਦਾ ਸਟੂਡੈਂਟਸ ਨੇ ਔਰ ਉਹਦੇ ਵਿੱਚ ਅੱਗੇ ਦੋ ਪੇਪਰ ਨੇ ਔਰ ਇਹ ਵਿਸਥਾਰਿਤ, ਬਹੁਤ ਵਿਸਥਾਰ ਪੂਰਵਕ ਜਾਣਕਾਰੀ ਚਾਹੀਦੀ ਹੈ।
ਇਹ ਚੋਣ ਸਟੂਡੈਂਟ ਨੇ ਆਪ ਕਰਨੀ ਹੁੰਦੀ ਹੈ।
ਇਹ ਉਹ ਪੇਪਰ ਹੁੰਦਾ ਹੈ ਜਿਹੜਾ ਕਿ ਕਿਸੇ ਵੀ ਵਿਦਿਆਰਥੀ ਦਾ ਪੈਟ ਸਬਜੈਕਟ ਹੈ, ਫੇਵਰਟ ਸਬਜੈਕਟ ਹੈ, ਜਾਂ ਉਸ ਨੂੰ ਕਹਿ ਸਕਦੇ ਹਾਂ ਉਸ ਦਾ ਬਹੁਤ ਹੀ ਮਨ ਭਾਉਂਦਾ ਜਿਹੜਾ ਵਿਸ਼ਾ ਹੈ।
ਕਿ ਜ਼ਰੂਰੀ ਤਾਂ ਨਹੀਂ ਹੈ ਕਿ ਜਿਹੜਾ ਪੇਪਰ ਚੋਣ ਕਰਨੀ ਹੈ ਉਹਨਾਂ ਨੇ ਇਸ ਵਿਸ਼ੇ 'ਚ ਪਹਿਲਾਂ ਪਲੱਸ ਟੂ ਜਾਂ ਟੈਂਥ ਦੇ ਵਿੱਚ ਕੀਤਾ ਹੋਵੇ, ਕੋਈ ਜ਼ਰੂਰੀ ਹੈ?
ਜੀ ਜੀ, ਜ਼ਰੂਰੀ ਜ਼ਰੂਰੀ। ਜਿਹੜਾ ਜਿਹੜਾ ਸਬਜੈਕਟ ਤੁਸੀਂ ਕਰਨਾ ਹੈ, ਉਹਦਾ ਤੁਹਾਨੂੰ ਗਿਆਨ ਤਾਂ ਹੀ ਹੋਏਗਾ ਜੇ ਤੁਸੀਂ ਪੜ੍ਹਿਆ ਹੋਏਗਾ। ਲੇਕਿਨ ਜ਼ਰੂਰੀ ਜਿਹੜਾ ਇਹਦੇ ਵਿੱਚ ਲੈਂਗੁਏਜ ਹੈ, ਜਿਸ ਤਰ੍ਹਾਂ ਹੁਣ ਪੰਜਾਬੀ ਹੈ, ਪੰਜਾਬੀ ਦਾ ਪੇਪਰ ਤੁਸੀਂ ਕਰਨਾ ਹੈ, ਸਬਜੈਕਟ ਲੈਣਾ ਹੈ, ਤਾਂ ਤੁਹਾਨੂੰ ਬੀਏ ਲੈਵਲ ਤੇ ਬੀਏ ਆਨਰਸ ਜਾਂ ਪੰਜਾਬੀ ਇਲੈਕਟਿਵ ਪੜ੍ਹੀ ਹੋਣੀ ਚਾਹੀਦੀ ਹੈ, ਅਦਰਵਾਈਜ਼ ਉਹ ਪੰਜਾਬੀ ਦਾ ਪੇਪਰ ਨਹੀਂ ਤੁਸੀਂ ਲੈ ਸਕਦੇ।
ਅਗਰ ਤੁਸੀਂ ਪੰਜਾਬੀ ਨਹੀਂ ਕਰ ਸਕਦੇ।
ਜਾਂ ਦੂਸਰੇ ਪੇਪਰ ਜਿੱਥੋਂ ਤੱਕ ਗੱਲ ਹੈ, ਕਿਉਂਕਿ ਉਹ ਬਹੁਤ ਕਲੈਰੀਫਿਕੇਸ਼ਨ ਦੀ ਜ਼ਰੂਰਤ ਆ ਆਪਾਂ ਨੂੰ, ਕਿ ਇਹਦੇ ਵਿੱਚ ਇੰਜੀਨੀਅਰਿੰਗ ਦੇ, ਮੈਡੀਕਲ ਦੇ, ਆਰਟਸ ਦੇ, ਟੈਕਨੋਲੋਜੀ ਦੇ, ਕੰਪਿਊਟਰ ਦੇ, ਹਰ ਤਰ੍ਹਾਂ ਦੇ ਜਿਹੜੇ ਵਿਦਿਆਰਥੀ ਅਪੀਅਰ ਹੁੰਦੇ ਆ। ਸੋ ਉਹਨਾਂ ਵਾਸਤੇ ਕੀ ਹੈ ਕਿ ਉਹ ਦੂਸਰੇ ਪੇਪਰ ਲੈ ਸਕਦੇ ਹੈ। ਜ਼ਰੂਰੀ ਨਹੀਂ ਕਿ ਉਹਨਾਂ ਨੇ ਮੈਡੀਕਲ ਕੀਤਾ ਹੈ, ਉਹ ਆਰਟਸ ਨਹੀਂ ਲੈ ਸਕਦੇ, ਉਹ ਪਬਲਿਕ ਐਡਮਿਨਿਸਟ੍ਰੇਸ਼ਨ ਵੀ ਲੈ ਸਕਦੇ, ਹਿਸਟਰੀ ਵੀ ਲੈ ਸਕਦੇ, ਇਕਨੋਮਿਕਸ, ਯਾਨੀ ਉਹਨਾਂ ਦੀ ਸਿਰਫ ਗ੍ਰੈਜੂਏਸ਼ਨ ਤਾਂ ਇੱਕ ਕੁਆਲੀਫਾਈਂਗ ਐਗਜ਼ਾਮ ਹੈਗਾ ਜਿਹੜਾ ਉਹਨਾਂ ਨੇ ਪਾਸ ਕੀਤਾ ਹੈ। ਬਾਕੀ ਉਹਨਾਂ ਨੂੰ ਖੁੱਲ੍ਹ ਹੈ ਕਿ ਜਿਹੜੇ ਇੱਕ ਸਬਜੈਕਟ ਲੈਣਾ ਹੈ, ਉਸ ਦੇ ਦੋ ਪੇਪਰ ਹੋਣੇ।
ਸਬਜੈਕਟ ਜਿਹੜਾ ਮਰਜ਼ੀ ਲੈ ਸਕਦੇ, ਉਹ ਜਿਹੜਾ ਮਰਜ਼ੀ ਲੈ ਸਕਦੇ ਆ, ਕੋਈ ਉਹਦੇ ਉੱਪਰ ਬੰਦਿਸ਼ ਨਹੀਂ ਹੈ।
ਹਾਂਜੀ ਹਾਂਜੀ, ਨਹੀਂ, ਇੱਕ ਹੋਰ ਬੜੀ ਇਹਦੇ 'ਚ ਗੱਲ ਇੰਟਰਸਟਿੰਗ ਇਹ ਹੈ ਕਿ ਮੈਥ, ਕਮਰਸ, ਜੀਓਗ੍ਰਾਫੀ, ਜਿਹਦੇ ਵਿੱਚੋਂ ਨੜਿੰਨਵੇਂ ਪਰਸੈਂਟ ਨੰਬਰ ਵੀ ਆ ਸਕਦੇ, ਉਹਨਾਂ ਦੀ ਫਿਰ ਗ੍ਰੇਡਿੰਗ ਹੁੰਦੀ ਹੈ। ਇਹ ਨਹੀਂ ਕਿ ਸਾਰੇ ਮੈਥ ਵਾਲੇ ਭਰਤੀ ਹੋ ਜਾਣਗੇ, ਨਾ, ਉਹਨਾਂ ਨੂੰ ਲੋਅਰ ਡਾਊਨ ਕੀਤਾ ਜਾਂਦਾ ਹੈ ਉਹਨਾਂ ਨੰਬਰਾਂ ਨੂੰ। ਓਨੇ ਨੰਬਰਾਂ ਨਾਲ ਜਦੋਂ ਮੈਰਿਟ ਨਹੀਂ ਬਣਦੀ ਉਹਨਾਂ ਦੀ, ਉਹਨਾਂ ਦੀ ਘੱਟ ਨੰਬਰਾਂ ਨਾਲ ਉਹਨਾਂ ਨੂੰ ਗ੍ਰੇਡਿੰਗ ਕਹਿੰਦੇ, ਗ੍ਰੇਡਿੰਗ ਕਰ ਲਈ ਜਾਂਦੀ ਹੈ। ਉਹਨਾਂ ਦਾ ਕੋਈ ਸਿਸਟਮ ਹੈ ਯੂਪੀਐਸਸੀ ਦਾ, ਹਾਂ, ਉਹਨਾਂ ਦਾ ਆਪਣਾ ਸਿਸਟਮ ਹੈ।
ਉਹ ਆਪਣਾ ਉਹਨਾਂ ਦਾ ਆਪਣੇ ਪੱਧਰ ਤੇ,
ਸੋ ਬੇਸਿਕ ਗੱਲ ਇਹ ਹੈ ਕਿ ਜਿਹੜੇ ਪੱਚੀ ਸਬਜੈਕਟ ਨੇ, ਇਹਨਾਂ ਪੱਚੀ ਸਬਜੈਕਟਸ ਦੇ ਵਿੱਚੋਂ ਇੱਕ ਸਬਜੈਕਟ ਹੀ ਚੁਣਨਾ ਹੈ ਕੈਂਡੀਡੇਟ ਨੇ, ਔਰ ਉਸੇ ਸਬਜੈਕਟ ਦੀ ਮੁਹਾਰਤ ਹੋਣੀ ਚਾਹੀਦੀ ਹੈ, ਔਰ ਉਸੇ ਸਬਜੈਕਟ ਦੇ ਜਿਹੜੇ ਹੈ ਉਸ ਨੂੰ ਵੱਧ ਤੋਂ ਵੱਧ ਨੰਬਰ ਉਹਦੇ ਹੋਣੇ ਚਾਹੀਦੇ ਹੈ, ਯਾਨੀ ਉਹਦੀ ਮੈਰਿਟ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ। ਕਿਉਂਕਿ ਹਾਂ।
ਤੇ ਫਿਰ ਹੀ ਉਹ ਅੱਗੇ ਜਿਹੜਾ ਹੈਗਾ। ਫਿਰ ਅੱਗੇ ਆਪਾਂ ਇੰਟਰਵਿਊ ਦੀ ਗੱਲ ਕਰਦੇ ਹਾਂ। ਜਿਹੜੀ ਇੰਟਰਵਿਊ ਲਾਸਟ ਵਿੱਚ ਜਾ ਕੇ ਇੰਟਰਵਿਊ ਹੋਣੀ ਹੈ, ਕੀ ਜਿਹੜੀ ਇੰਟਰਵਿਊ ਉਹ ਪ੍ਰੀਖਿਆ 'ਚੋਂ ਹੋਏਗੀ ਜਾਂ ਜਨਰਲ ਨੌਲੇਜ 'ਚੋਂ ਹੋਏਗੀ ਜਾਂ ਇੰਟਰਵਿਊ ਕਿਵੇਂ ਹੋਏਗੀ?
ਹਾਂ, ਯੂਪੀਐਸਸੀ ਦੀ ਇੰਟਰਵਿਊ ਹੈ, ਇਹ ਇੰਟਰਵਿਊ ਜਿਹੜਾ ਰਿਟਨ ਐਗਜ਼ਾਮ ਹੋਇਆ ਹੁੰਦਾ, ਉਸ ਦਾ ਰਿਜ਼ਲਟ ਜਦੋਂ ਆ ਜਾਂਦਾ ਹੈ, ਉਸ ਤੋਂ ਉਪਰੰਤ ਸ਼ੁਰੂ ਹੁੰਦੀ ਹੈ। ਭਾਵ ਇਹ ਹੈ ਕਿ ਇਹ ਜਿਹੜਾ ਰਿਟਨ ਐਗਜ਼ਾਮ ਹੈ, ਇਹਦੇ ਵਿੱਚੋਂ ਹਾਈਐਸਟ ਮੈਰਿਟ ਲੈਣ ਵਾਲੇ ਜਿਹੜੇ ਉਮੀਦਵਾਰ ਨੇ, ਉਹਨਾਂ ਦੀ ਸਿਲੈਕਸ਼ਨ ਕਰ ਲਈ ਜਾਂਦੀ ਹੈ। ਔਰ ਸਿਲੈਕਸ਼ਨ ਦਾ ਕ੍ਰਾਈਟੀਰੀਆ ਇਹ ਹੈ ਕਿ ਜਿੰਨੀਆਂ ਪੋਸਟਾਂ ਹੁੰਦੀਆਂ, ਉਹਦਾ ਡਬਲ ਸਿਲੈਕਟ ਕੀਤਾ ਜਾਂਦਾ ਹੈ। ਜੇ ਹੁਣ ਗਿਆਰਾਂ ਸੌ ਪੋਸਟ ਹੈ ਤਾਂ ਬਾਈ ਸੌ ਜਿਹੜੇ ਸਿਰਫ ਸਿਲੈਕਟ ਹੋਣੇ ਆ ਇੰਟਰਵਿਊ ਵਾਸਤੇ।
ਰਿਟਨ 'ਚੋਂ
ਹਾਂ, ਰਿਟਨ ਚੋਂ ਰਿਟਨ ਚੋਂ ਹੋਣੇ ਆ, ਔਰ ਉਹਨਾਂ ਚੋਂ ਫੇਰ ਅੱਧੇ ਰਹਿ ਜਾਣੇ ਫਾਈਨਲ, ਹਾਂ, ਮੈਰਿਟ।
ਅੱਗੇ ਮੈਰਿਟ ਜਾ ਕੇ ਫਿਰ।
ਸੋ ਜਿਹੜੀ ਮੇਨ ਇਸ਼ੂ ਹੈ, ਉਹ ਇਹ ਹੈ ਕਿ ਜਿਹੜਾ ਰਿਟਨ ਐਗਜ਼ਾਮ ਹੈ, ਉਸ ਐਗਜ਼ਾਮ ਦੇ ਵਿੱਚ ਉਮੀਦਵਾਰਾਂ ਦੀ ਵਿੱਦਿਅਕ ਯੋਗਤਾ, ਗਿਆਨ ਭੰਡਾਰ, ਜਾਣਕਾਰੀ ਵੱਖਰੇ ਵੱਖਰੇ ਵਿਸ਼ਿਆਂ ਦੀ, ਚਾਹੇ ਉਹ ਕਰੰਟ ਅਫੇਅਰਸ ਹੈ, ਚਾਹੇ ਉਹ ਹਿਸਟੋਰੀਕਲ ਨੌਲੇਜ ਹੈ, ਚਾਹੇ ਉਹ ਜੀਓਗ੍ਰਾਫੀਕਲ ਨੌਲੇਜ ਹੈ, ਜਾਂ ਕਿਸੇ ਵੀ ਸਫੀਅਰ ਦੀ ਨੌਲੇਜ ਹੈ, ਉਸ ਦਾ ਇੱਕ ਟੈਸਟ ਹੋ ਚੁੱਕਿਆ ਹੁੰਦਾ ਹੈ। ਉਹ ਰਿਟਨ ਟੈਸਟ ਹੋ ਚੁੱਕਿਆ ਹੁੰਦਾ, ਔਰ ਰਿਟਨ ਟੈਸਟ ਦਾ ਰਿਜ਼ਲਟ ਜਿਹੜੇ ਇੰਟਰਵਿਊ ਬੋਰਡ ਹੈ ਉਹਦੇ ਸਾਹਮਣੇ ਹੁੰਦਾ ਹੈ। ਤੋ ਇਸ ਕਰਕੇ ਇਹ ਇਕੱਲਾ ਇਹ ਨਹੀਂ ਕਿ ਉਹ ਪਾਸ ਹੋ ਗਏ ਜਾਂ ਉਹਨਾਂ ਨੇ ਉਹਨਾਂ ਚੋਂ ਮੈਰਿਟ ਬਹੁਤ ਹਾਈ ਲੈ ਲਈ ਤੇ ਉਹਨਾਂ ਨੂੰ ਇੰਟਰਵਿਊ ਦੇ ਵਿੱਚੋਂ ਸਿਲੈਕਟ ਹੋ ਜਾਣਗੇ। ਇੰਟਰਵਿਊ ਦਾ ਵੱਖਰਾ ਕ੍ਰਾਈਟੀਰੀਆ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਇਸ ਇੰਟਰਵਿਊ ਬੋਰਡ ਦੇ ਵਿੱਚ ਬਹੁਤ ਕਾਬਲ ਵਿਅਕਤੀ ਹੁੰਦੇ ਹੈ, ਉੱਚ ਕੋਟੀ ਦੇ, ਚਾਹੇ ਉਹ ਰਿਟਾਇਰਡ ਨੇ, ਚਾਹੇ ਸਰਵਿਸ ਦੇ ਵਿੱਚ ਨੇ, ਜੱਜਸ ਨੇ, ਡਾਕਟਰਸ ਨੇ, ਟੈਕਨੀਕਲ ਆਫੀਸਰਸ ਨੇ, ਜਾਂ ਈਵਨ ਆਰਮੀ ਦੇ ਜਨਰਲ, ਕਾਫੀ ਤਰ੍ਹਾਂ ਦੇ ਲੋਕ ਇਹਦੇ ਵਿੱਚ ਜਿਹੜੇ ਨਿਰਪੱਖ ਹੋਣ, ਜਿਹੜੇ ਬਹੁਤ ਪਾਰਦਰਸ਼ੀ ਹੋਣ, ਜਿਹੜੇ ਬਿਲਕੁਲ ਪੱਖਪਾਤ ਤੋਂ ਰਹਿਤ ਹੋਣ, ਕਿਸੇ ਜਾਤ, ਧਰਮ, ਨਸਲ ਦਾ ਵਿਤਕਰਾ ਨਾ ਕਰਦੇ ਹੋਣ, ਉਹ ਐਸਟੈਬਲਿਸ਼ਡ ਯਾਨੀ ਮੰਨੇ ਪਰਮੰਨੇ ਵਿਅਕਤੀ ਹੁੰਦੇ ਨੇ ਜਿਨ੍ਹਾਂ ਦੇ ਸਾਹਮਣੇ ਇੰਟਰਵਿਊ, ਕਿਸ ਤਰ੍ਹਾਂ ਦੀ ਇੰਟਰਵਿਊ ਬੋਰਡ ਦੀ ਬਣਤਰ ਹੈ ਤੇ ਕੌਣ ਇੰਟਰਵਿਊ 'ਚ ਜਾਂਦੇ ਹੈ, ਇੰਟਰਵਿਊ ਦੇ ਵਿੱਚ ਕੀ ਪੁੱਛਿਆ ਜਾਂਦਾ ਹੈ, ਹੁਣ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਜਿੰਨੇ ਵੀ ਕੈਂਡੀਡੇਟ ਅਪੀਅਰ ਹੋ ਰਹੇ ਨੇ, ਤਿਆਰੀ ਕਰ ਰਹੇ ਹੈ, ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਇੰਟਰਵਿਊ ਦੇ ਵਿੱਚ ਹੁੰਦਾ ਕੀ ਹੈ, ਹਾਂ, ਉੱਥੇ ਪੁੱਛਿਆ ਕੀ ਜਾਂਦਾ।
ਹਾਂ ਬਿਲਕੁਲ, ਉਹ ਵੀ ਇੱਕ ਜ਼ਰੂਰੀ ਹੈ ਵੀ ਉੱਥੇ ਪੁੱਛਿਆ ਕੀ ਜਾਏਗਾ। ਹਾਂ ਬਿਲਕੁਲ,
ਸੋ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਕੈਂਡੀਡੇਟਸ ਨੂੰ ਜਿਹੜੇ ਹੈ ਆਪਣੇ ਜਿਹੜੀ ਨੌਲੇਜ ਹੈ ਉਹਨਾਂ ਦੀ, ਉਸ ਤੇ ਪੂਰੀ ਮਾਸਟਰੀ ਔਰ ਪੂਰੀ ਕਮਾਂਡ ਹੋਣੀ ਚਾਹੀਦੀ ਹੈ, ਕਿਸੇ ਤਰ੍ਹਾਂ ਦੀ ਵੀ ਨੌਲੇਜ ਹੈ। ਦੂਸਰੀ ਗੱਲ ਇਹ ਹੈ ਕਿ ਉਹਨਾਂ ਨੂੰ ਸਿਰਫ ਬੁਕਿਸ਼ ਨੌਲੇਜ ਨਹੀਂ ਹੋਣੀ ਚਾਹੀਦੀ, ਉਹਨਾਂ ਨੂੰ ਡਿਸਕਸ਼ਨ ਦੇ ਵਿੱਚ ਪਾਰਟੀਸਪੇਟ ਕਰਨ ਦੀ ਕਲਾ ਵੀ, ਕਲਾ ਹੋਣੀ ਚਾਹੀਦੀ ਹੈ, ਕਲਾ, ਆਰਟ ਆਫ ਐਕਸਪ੍ਰੈਸ਼ਨ, ਜਿਹਨੂੰ ਅਸੀਂ ਕਮਿਊਨੀਕੇਸ਼ਨ ਸਕਿੱਲਸ ਕਹਿੰਦੇ ਆ, ਇਹ ਸਾਰੀਆਂ ਚੀਜ਼ਾਂ ਕੈਂਡੀਡੇਟ ਦੇ ਵਿੱਚ ਹੋਣੀਆਂ ਚਾਹੀਦੀਆਂ।
ਜਨਰਲ ਨੌਲੇਜ ਵੀ ਜ਼ਰੂਰੀ ਹੈ। ਹੂੰ ਹੂੰ
ਇੱਕ ਪ੍ਰੋਐਕਟਿਵ ਲਫ਼ਜ਼ ਹੈ ਜਿਹਦਾ ਜਿਹਨੂੰ ਅਸੀਂ ਕਹਿੰਦੇ ਹਾਂ ਪੰਜਾਬੀ ਦੇ ਵਿੱਚ ਪਹਿਲ ਕਦਮੀ।
ਹੂੰ
ਸੋ ਵਿਦਿਆਰਥੀ ਦੀ ਜਿਹੜੀ ਸ਼ਖਸੀਅਤ ਹੈ, ਉਸ ਦਾ ਇਮਤਿਹਾਨ ਹੈ, ਉਸ ਦਾ ਇੱਕ ਟੈਸਟ ਹੈ। ਉਸ ਟੈਸਟ ਦੇ ਵਿੱਚ ਉਸ ਨੇ ਕੀ ਸਾਬਤ ਕਰਨਾ ਹੈ ਕਿ ਮੈਂ ਦੂਸਰਿਆਂ ਤੋਂ ਅੱਗੇ ਜਾ ਸਕਦਾ ਹਾਂ। ਜੇ ਉਹ ਇਹ ਸਾਬਤ ਕਰੇਗਾ ਕਿ ਮੈਂ ਦੂਸਰਿਆਂ ਤੋਂ ਅੱਗੇ ਜਾ ਸਕਦਾ, ਮੈਂ ਪਰਫਾਰਮੈਂਸ ਦੇ ਵਿੱਚ ਅੱਗੇ ਜਾ ਸਕਦਾ, ਮੈਂ ਸਿਆਣਪ ਦੇ ਵਿੱਚ ਅੱਗੇ ਜਾ ਸਕਦਾ, ਮੈਂ ਡਿਸੀਜਨ ਮੇਕਿੰਗ 'ਚ ਅੱਗੇ ਜਾ ਸਕਦਾ, ਤਾਂ ਉਹ ਬੋਰਡ ਇੰਪ੍ਰੈਸ ਹੋਏਗਾ, ਨਹੀਂ ਤਾਂ ਉਹ ਇੰਪ੍ਰੈਸ ਨਹੀਂ ਹੋਏਗਾ। ਸੋ ਇੰਟਰਵਿਊ ਬੋਰਡ ਇਹੀ ਚੀਜ਼ ਜੱਜ ਕਰਦਾ ਹੈ ਕਿ ਕਿੰਨੇ ਚੁਸਤ ਫੁਰਤ ਨੇ, ਕਿੰਨੇ ਸਿੰਪਲ ਨੇ, ਕਿੰਨੇ ਉਹ ਨਾਨ ਕੰਟਰੋਵਰਸ਼ੀਅਲ ਹੈ, ਯਾਨੀ ਉੱਥੇ ਕੰਟਰੋਵਰਸ਼ੀਅਲ ਵਿਅਕਤੀ ਬਿਲਕੁਲ ਕਾਮਯਾਬ ਨਹੀਂ ਹੋ ਸਕਦਾ। ਸੋ ਇਹ ਆਪਾਂ ਨਟਸ਼ੈਲ ਇੰਟਰਵਿਊ ਟੌਪਿਕ ਤੋਂ ਬਹੁਤ ਵੱਡਾ ਲੰਬਾ ਚੌੜਾ ਹੈ।
ਹੂੰ
ਹੁਣ ਤੁਹਾਡੀ ਜਿਹੜੇ ਸਵਾਲ ਸੀਗਾ ਉਹ ਦੱਸੋ।
ਅਲਾਟਮੈਂਟ ਵੀ ਅਲਾਟਮੈਂਟ
ਹਾਂ, ਅਲਾਟਮੈਂਟ ਇਮਤਿਹਾਨ ਹੋ ਜਾਂਦਾ ਹੈ, ਇੰਟਰਵਿਊ ਵੀ ਹੋ ਜਾਂਦੀ ਹੈ, ਇੰਟਰਵਿਊ ਦੇ ਵਿੱਚ ਸਿਲੈਕਸ਼ਨ ਵੀ ਹੋ ਜਾਂਦੀ ਹੈ। ਜਦੋਂ ਇੰਟਰਵਿਊ ਦੇ ਵਿੱਚ ਸਿਲੈਕਸ਼ਨ ਹੋ ਰਹੀ ਹੁੰਦੀ ਹੈ ਤਾਂ ਜਿਹੜਾ ਬੇਸਿਕ ਕ੍ਰਾਈਟੇਰੀਆ ਹੈ ਉਹ ਹੈ ਮੈਰਿਟ ਕਮ ਪ੍ਰੈਫਰੈਂਸ, ਕਿ ਤੁਹਾਡੀ ਮੈਰਿਟ ਕਿੱਥੇ ਆਈ ਤੇ ਤੁਹਾਡੀ ਪ੍ਰੈਫਰੈਂਸ ਕੀ ਸੀ।
ਪੁੱਛਿਆ ਜਾਂਦਾ ਕੈਂਡੀਡੇਟ ਨੂੰ ਕਿ ਤੁਸੀਂ
ਹਾਂ, ਉਹ ਪਹਿਲਾਂ ਹੀ ਹੁੰਦਾ, ਫਿਕਸ ਹੁੰਦੀ ਹੈ। ਮੈਰਿਟ ਕਮ ਪ੍ਰੈਫਰੈਂਸ ਦੇ ਕਾਲਮ ਬਣੇ ਹੁੰਦੇ ਨੇ, ਤੁਹਾਨੂੰ ਉਹਨਾਂ ਦੇ ਮੁਤਾਬਕ ਸੈੱਟ ਕੀਤਾ ਜਾਂਦਾ ਹੈ।
ਵੀ ਤੁਸੀਂ ਕਿਹੜੇ ਵਿਭਾਗ 'ਚ ਜਾਣਾ ਹੈ
ਮੈਰਿਟ, ਹਾਂ, ਮੈਰਿਟ ਕਮ ਪ੍ਰੈਫਰੈਂਸ ਜਿਹੜੀ ਹੈ ਉਹਦਾ ਭਾਵ ਇਹ ਹੈ ਕਿ ਜੇ ਤੁਹਾਡੀ ਮੈਰਿਟ ਇੰਨੀ ਹਾਈ ਹੈ, ਸਪੋਜ਼ ਤੁਹਾਡੀ ਮੈਰਿਟ ਇੱਕ ਹਜ਼ਾਰ ਪੋਸਟ ਹੈ, ਤੁਹਾਡੀ ਮੈਰਿਟ ਹੀ ਤੀਜੇ ਚੌਥੇ ਨੰਬਰ ਤੇ ਹੈ, ਤਾਂ ਤੁਹਾਡੀ ਜਿਹੜੀ ਪ੍ਰੈਫਰੈਂਸ ਹੈ, ਚਾਹੇ ਉਹ ਆਈਏਐਸ ਹੈ, ਚਾਹੇ IPS ਹੈ, ਚਾਹੇ ਆਈਐਫਐਸ ਹੈ, ਉਹਨਾਂ ਤਿੰਨਾਂ ਚੋਂ ਕੋਈ ਵੀ ਹੈ, ਤੁਹਾਨੂੰ ਉਹ ਮਿਲਣੀ ਮਿਲਣੀ ਹੈ। ਠੀਕ ਹੈ। ਔਰ ਹਾਂ, ਜੇ ਤੁਹਾਡੀ ਪ੍ਰੈਫਰੈਂਸ ਸਪੋਜ਼ ਕਰੋ ਮੈਰਿਟ ਇੱਕ ਸੌ ਪੰਜ ਹੈ ਤੇ ਪ੍ਰੈਫਰੈਂਸ ਤੁਹਾਡੀ ਚਾਹੇ ਆਈਏਐਸ ਹੈ, ਕੁਝ ਵੀ ਹੈ, ਪਰ ਇੱਕ ਸੌ ਪੰਜ ਤੇ ਜਾ ਕੇ ਤੁਹਾਨੂੰ ਦੂਜੇ ਨੰਬਰ ਵਾਲੀ ਮਿਲੂਗੀ, ਜੇ ਤੁਹਾਡੀ ਮਤਲਬ ਦੂਜੇ ਨੰਬਰ ਤੇ ਤੁਹਾਡਾ ਜਿਹੜੀ ਪੋਸਟ ਹੈ, I R S ਹੈ ਜਾਂ I R T S ਹੈ, ਉਹ ਮਿਲੂਗੀ ਤੁਹਾਨੂੰ।
ਜਿਹੜੀ ਤੁਹਾਡੇ ਡਿਮਾਂਡ ਕਰ ਮੈਰਿਜ
ਜੇ ਤੁਸੀਂ ਤੁਹਾਡੀ ਮੈਰਿਟ ਤਿੰਨ ਸੌ ਨੰਬਰ ਤੇ ਹੈ, ਠੀਕ ਹੈ ਨਾ, ਫਿਰ ਲਾਸਟ ਲਾਸਟ ਇਸ ਤਰ੍ਹਾਂ ਹੈ ਕਿ ਇੱਕ ਰੋਸਟਰ ਸਿਸਟਮ ਬਣਿਆ ਹੋਇਆ ਹੈ ਕਿ ਕੁਛ ਹੱਦ ਤੱਕ ਤਾਂ ਜਿਹੜੀਆਂ ਸਰਵਿਸਿਜ਼ ਹੈ ਉਹ ਅਲਾਟ ਕੀਤੀਆਂ ਜਾਂਦੀਆਂ ਨੇ, ਕੁਛ ਸਰਵਿਸਿਜ਼ ਫਿਰ ਜਿਹੜੀਆਂ ਬਚਦੀਆਂ ਨੇ ਉਹ ਮੈਰਿਟ ਦੇ ਆਧਾਰ ਤੇ, ਜਿਹੜੀ ਮੈਰਿਟ ਦੇ ਵਿੱਚ ਕੈਂਡੀਡੇਟ ਬਾਕੀ ਬਚ ਜਾਂਦੇ ਨੇ, ਉਹਨਾਂ ਨੂੰ ਉਹ ਅਲਾਟ ਕਰ ਦਿੰਦੇ ਨੇ।
ਫਿਰ ਲਾਸਟ ਵਾਲੀ।
ਸੋ ਇਸ ਤਰ੍ਹਾਂ ਜਿੰਨੀਆਂ ਵੀ ਉੱਚ ਕੋਟੀ ਦੀਆਂ ਨਿਯੁਕਤੀਆਂ ਨੇ, ਉਹ ਬੜੇ ਧਿਆਨ ਨਾਲ, ਬੜੇ ਰੂਲਸ ਮੁਤਾਬਕ ਕੀਤੀਆਂ ਜਾਂਦੀਆਂ ਨੇ। ਔਰ ਇਹਦੇ ਵਿੱਚ ਇੱਕ ਹੋਰ ਵੱਡੀ ਚੀਜ਼ ਹੈ, ਜਿਹੜਾ ਵੱਡਾ ਕ੍ਰਾਈਟੀਰੀਆ ਹੈ, ਆਪਣੇ ਦੇਸ਼ ਦੀ ਅਖੰਡਤਾ ਨੂੰ, ਆਪਣੇ ਦੇਸ਼ ਦੀ ਵਿਭਿੰਨਤਾ ਨੂੰ ਤੋਂ ਡਾਈਵਰਸਿਟੀ ਨੂੰ ਮੁੱਖ ਰੱਖਦੇ ਹੋਏ ਜਿਹੜੇ ਵੀ ਸਟੇਟ ਸਰਵਿਸ, ਜਿੰਨੀ ਸਟੇਟ ਦੇ ਵਿੱਚ ਜਿਹੜੇ ਜਾਂਦੇ ਆ, ਚਾਹੇ ਉਹ I P S ਹੈ, ਚਾਹੇ ਉਹ I A S ਹੈ, ਉਹਦੇ ਵਿੱਚ ਦੋ ਤਰ੍ਹਾਂ ਦੇ ਵਿਅਕਤੀ ਜਾਂਦੇ ਆ। ਇੱਕ ਤਾਂ ਸਟੇਟ ਨੂੰ ਬਿਲੋਂਗ ਕਰਦੇ ਹੁੰਦੇ ਆ, ਇੱਕ ਬਾਹਰਲੇ ਹੁੰਦੇ ਆ। ਸੋ ਬਾਹਰਲੇ ਦਾ ਮਤਲਬ ਬਿਹਾਰ ਦਾ ਬੰਦਾ, ਤੁਸੀਂ ਦੇਖਿਆ ਹੋਣਾ I S ਵਾਲੇ ਆਉਂਦੇ, ਹਾਂ, ਅਦਰ ਸਟੇਟਸ ਵਾਲੇ।
ਮਤਲਬ ਅਦਰਸ ਕੇਡਰ। ਹੂੰ
ਸੋ ਇਸ ਤਰ੍ਹਾਂ ਦਾ ਸਾਰੇ ਸਾਰੇ ਇੰਡੀਆ ਦੇ ਵਿੱਚ ਹਰ ਤਰ੍ਹਾਂ ਦੇ ਸਟੇਟ ਦੇ ਜਿਹੜੇ ਆ ਉਹ ਕੈਂਡੀਡੇਟ ਚਲੇ ਜਾਂਦੇ।
ਉਹ ਜਿਹੜੇ ਰਤਨ ਜੀ, ਇੱਕ ਲਾਸਟ ਸਵਾਲ ਹੈ ਮੇਰਾ। ਜਿਵੇਂ ਆਮ ਦੇਖਿਆ ਜਾਂਦਾ ਹੈ ਤਾਂ ਇੱਕ ਆਪਣੀ ਧਾਰਨਾ ਬਣੀ ਹੋਈ ਹੈ, ਖਾਸ ਕਰਕੇ ਪੰਜਾਬੀਆਂ ਦੀ, ਵੀ ਜਿਹੜੀ ਵੀ ਕੋਈ ਨੌਕਰੀ ਹੈ ਜਾਂ ਕੋਈ ਟੈਸਟ ਹੈ, ਪ੍ਰੀਖਿਆ ਆਉਂਦੀ ਹੈ, ਉਹ ਕਹਿੰਦੇ ਸਿਫਾਰਸ਼ ਬੜੀ ਚੱਲਦੀ ਹੈ। ਕੋਈ ਜਿਹੜੀ ਇਹ ਕੋਟੀ ਦੀ ਪ੍ਰੀਖਿਆ ਹੈਗੀ ਹੈ ਪੂਰੇ ਦੇਸ਼ ਦੀ, ਆਪਾਂ ਪਹਿਲਾਂ ਗੱਲ ਕੀਤੀ ਹੈ, ਕੋਈ ਇਹਦੇ 'ਚ ਗੁੰਜਾਇਸ਼ ਹੈ ਕੋਈ ਇੱਦਾਂ ਦੀ ਇਸਾਂ ਪ੍ਰੀਖਿਆ 'ਚ, ਕੋਈ ਇੰਟਰਵਿਊ 'ਚ ਲਾਸਟ ਜਾ ਕੇ ਹੋਵੇ?
ਰੁਪਾਣਾ ਜੀ, ਇਹ ਜਿਹੜੀ ਜਿਹੜੀ ਵੀ ਤੁਸੀਂ ਗੱਲ ਕਰ ਰਹੇ ਹੋ, ਇਹਦੇ ਵਿੱਚ ਜਿੱਥੋਂ ਤੱਕ ਮੇਰਾ ਨਿੱਜੀ ਤਜਰਬਾ ਹੈ ਜਾਂ ਅਭਿਆਸ ਹੈ, ਕਿਉਂਕਿ ਸਾਡੇ ਬੱਚੇ, ਬੇਟੀ ਵੀ I S ਹੈ, ਸਾਡੀ ਨੂੰਹ ਰਾਣੀ ਵੀ I P S ਹੈ, ਸਨ ਇਨ ਲਾ ਵੀ I P S ਨੇ, ਤੋ ਸਾਨੂੰ ਇਸ ਤਰ੍ਹਾਂ ਦੀ ਕਦੇ ਮੁਸ਼ਕਲ ਪੇਸ਼ ਨਹੀਂ ਆਈ ਹੈ, ਪਹਿਲੀ ਗੱਲ।
ਹੂੰ ਹੂੰ
ਦੂਸਰੀ ਗੱਲ ਇਹ ਹੈ ਕਿ ਇਸ ਦੇ ਵਿੱਚ ਟਰਾਂਸਪੇਰੈਂਸੀ ਇੰਨੀ ਹੈ, ਜਿਹੜੀ ਯੂ ਪੀ ਐਸ ਸੀ ਹੈ ਇੱਕ ਸੁਪਰੀਮ ਬੋਡੀ ਹੈ, ਜਿਸ ਤਰ੍ਹਾਂ ਸੁਪਰੀਮ ਕੋਰਟ ਹੈ, ਇਹ ਸੁਪਰੀਮ ਬੋਡੀ ਇਹ ਹੈ ਕਿ ਇਹ ਸ਼ੁਰੂ ਤੋਂ ਲੈ ਕੇ ਜਦੋਂ ਆਪਾਂ ਅਪਲਾਈ ਕਰ ਦਿੰਦੇ ਹਾਂ, selection, exam selection, appointment, promotion, everything, ਉਹ ਸਾਰੀਆਂ ਚੀਜ਼ਾਂ ਦੇ ਵਿੱਚ ਯੂ ਪੀ ਐਸ ਸੀ ਇਨਵੋਲਵਡ ਹੈ। ਯੂ ਪੀ ਐਸ ਸੀ ਦੀ ਨਿਗਾਹ ਹੁੰਦੀ ਹੈ। ਯੂ ਪੀ ਐਸ ਸੀ ਦੇ ਵਿੱਚ ਜਦੋਂ ਤੁਸੀਂ ਕੋਈ ਸਿਫਾਰਿਸ਼ ਕਰਦੇ ਵੀ ਹੋ, ਬਾਈ ਚਾਂਸ ਡਿਸਕਲੋਜ਼ ਹੋ ਗਈ, ਤੁਹਾਡੀ ਫਾਈਲ ਤੇ ਲਿਖਿਆ ਜਾਂਦਾ ਹੈ ਕਿ ਵੀ ਇਸ ਬੰਦੇ ਨੇ ਸਿਫਾਰਿਸ਼ ਕੀਤੀ ਸੀ, ਔਰ ਜਾਂ ਤਾਂ ਤੁਹਾਨੂੰ ਡਾਈਲਿਊਟ ਕਰ ਦੇਣਗੇ, ਮਾੜੀ ਪੋਸਟਿੰਗ ਲਾ ਦੇ ਦੇਣਗੇ, ਦੁਬਾਰਾ ਤੁਹਾਡੀ ਸਿਲੈਕਸ਼ਨ ਨਹੀਂ ਹੋਊਗੀ, ਜਾਂ ਫਿਰ ਬਿਲਕੁਲ ਹੀ ਬਾਹਰ ਕਰ ਦੇਣਗੇ।
ਓਕੇ, ਮਤਲਬ ਇਸ ਦੇ ਵਿੱਚ ਕੋਈ ਗੁੰਜਾਇਸ਼ ਜਿਹੜੀ ਹੈਗੀ ਹੈ?
ਹਾਂ, ਗੁੰਜਾਇਸ਼ ਨਹੀਂ ਹੈ ਇਹਦੇ ਵਿੱਚ, ਕਿਉਂਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਇੰਟਰਵਿਊ 'ਚ ਵੀ ਇਸ ਤਰ੍ਹਾਂ ਦੇ, ਬਾਕੀ ਪ੍ਰੋਸੈਸ ਵੀ ਇਹ ਹੈ ਕਿ ਜਿਹੜੇ ਜਿਹੜਾ ਪੇਪਰ ਮਾਰਕ ਕਰਨਾ, ਹਾਂ, ਇਹ ਜਿੱਦਾਂ ਪੇਪਰ ਆਮ ਯੂਨੀਵਰਸਿਟੀਆਂ ਦੇ ਜਾਂਦੇ ਨੇ ਨਾ, ਇਸ ਤਰ੍ਹਾਂ ਨਹੀਂ ਪੇਪਰ ਜਾਂਦੇ ਹਨ।
ਹੂੰ ਬਿਲਕੁਲ, ਮਤਲਬ ਪ੍ਰੋਸੈਸ ਬੜੇ ਟਫ ਨੇ ਜਿੰਨਾਂ ਚੋਂ ਆਪਾਂ ਨੂੰ ਲੰਘਣਾ ਪੈ ਰਿਹਾ, ਇਸ ਕਰਕੇ ਕੋਈ
ਇਹ ਇੱਕ ਗੋਦਰੇਜ ਦਾ ਰੂਮ ਬਣਿਆ ਹੋਇਆ ਹੈ ਯੂ ਪੀ ਐਸ ਸੀ ਦੇ ਵਿੱਚ, ਲੌਕ ਹੋ ਜਾਂਦਾ।
ਲੋਕਰ।
ਜਿਹੜੇ ਬੰਦੇ, ਹਾਂ, ਜਿਹੜੇ ਜਿਨ੍ਹਾਂ ਨੇ ਪੇਪਰ ਦੇਖਣਾ ਹੈ, ਉੱਥੇ ਬੈਠ ਕੇ ਦੇਖਦੇ ਪੇਪਰ, ਉਹਨਾਂ ਨੂੰ ਪਤਾ ਨਹੀਂ ਕਿੱਥੋਂ ਦੇ ਪੇਪਰ ਦੇਖਣੇ ਆ, ਰੀਸ਼ਫਲਿੰਗ ਕਰਕੇ ਉਹਨਾਂ ਤੋਂ ਮਾਰਕਿੰਗ ਕਰਾ ਲਈ ਜਾਂਦੀ ਬਸ।
ਠੀਕ ਹੈ ਇਸ ਰਤਨ ਜੀ, ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਸ਼ੁਕਰੀਆ।
ਸੋ ਅੱਜ ਆਪਾਂ ਗੱਲ ਕੀਤੀ ਹੈ ਬੀਐਸ ਰਤਨ ਜੀ, ਸਾਬਕਾ ਜਿਹੜੇ ਕਮਿਸ਼ਨਰ ਰਹੇ ਨੇ ਇਨਕਮ ਟੈਕਸ ਡਿਪਾਰਟਮੈਂਟ ਦੇ। ਸੋ ਅੱਜ ਗੱਲਬਾਤ ਹੋਈ ਹੈ ਸਿਵਲ ਸੇਵਾਵਾਂ ਪ੍ਰੀਖਿਆ ਦੀ, ਉਹਦੇ 'ਚ ਕਿਵੇਂ ਪ੍ਰੀਖਿਆ ਹੁੰਦੀ ਹੈ, ਸੈਕੰਡ ਪ੍ਰੀਖਿਆ ਕਿੱਦਾਂ ਹੁੰਦੀ ਹੈ, ਇੰਟਰਵਿਊ ਕਿੱਦਾਂ ਹੁੰਦੀ ਹੈ, ਕਿਹੜੇ ਕਿਹੜੇ ਵਿਸ਼ਿਆਂ ਨਾਲ ਸੰਬੰਧਿਤ ਹੈ, ਤਮਾਮ ਗੱਲਾਂ ਬਾਤਾਂ ਕੀਤੀਆਂ ਨੇ ਆਪਾਂ। ਸੋ ਇਸ ਖਾਸ ਮੁਲਾਕਾਤ ਪ੍ਰੋਗਰਾਮ ਦੇ ਵਿੱਚ ਦਰਸ਼ਕੋ, ਜੋ ਅੱਜ ਆਪਾਂ ਗੱਲਬਾਤ ਕੀਤੀ ਹੈ ਤੇ ਤੁਸੀਂ ਵੀ ਇਹ 'ਚੋਂ ਕੋਈ ਜਾਣਕਾਰੀ ਬਿਲਕੁਲ ਲਈ ਹੋਏਗੀ। ਸੋ ਅੱਗੇ ਅਗਲੀ ਖਾਸ ਮੁਲਾਕਾਤ ਦੇ ਵਿੱਚ ਕਿਸੇ ਹੋਰ ਸ਼ਖਸੀਅਤ ਨਾਲ ਤੁਹਾਨੂੰ ਜਿਹੜਾ ਰੂਬਰੂ ਕਰਾਵਾਂਗੇ। ਉਦੋਂ ਤੱਕ ਮੈਨੂੰ ਗੁਰਮੁਖ ਸਿੰਘ ਰੁਪਾਣਾ ਨੂੰ ਦਿਓ ਇਜਾਜ਼ਤ।
ਖਾਸ ਮੁਲਾਕਾਤ, ਖਾਸ ਮੁਲਾਕਾਤ।
ਸਬਸਕ੍ਰਾਈਬ ਕਰੋ Chardikla ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ। Gurbani, news, music, entertainment show ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਟੈਂਟ ਵੇਖਣ ਦੇ ਲਈ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ ਚੜ੍ਹਦੀ ਕਲਾ ਮੀਡੀਆ ਨੈਟਵਰਕ ਐਪ।